ਦੋਸਤੋ, ਜੇਕਰ ਤੁਸੀਂ ਬਠਿੰਡੇ AIIMS ਹਸਪਤਾਲ ਆਪਣਾ ਜਾਂ ਆਪਣੇ ਕਿਸੇ ਪਰਿਵਾਰ ਦਾ ਮੈਂਬਰ ਦਾ ਇਲਾਜ ਕਰਾਉਣ ਵਾਸਤੇ ਆਉਣਾ ਹੈ, ਤਾਂ ਬੇਨਤੀ ਇੱਕ ਹੈ ਕਿ ਆਧਾਰ ਕਾਰਡ ਮਰੀਜ਼ ਦਾ ਨਾਲ ਲੈ ਕੇ ਆਇਓ ਔਰ 11 ਵਜੇ ਤੋਂ ਪਹਿਲਾਂ ਪਹਿਲਾਂ ਲਾਈਨ ਦੇ ਵਿੱਚ ਪਰਚੀਆਂ ਕੱਟੀਆਂ ਜਾਂਦੀਆਂ OPD ਦੀਆਂ, ਉਸ ਤੋਂ ਬਾਅਦ ਤੁਹਾਡਾ ਨੰਬਰ ਨਹੀਂ ਆਉਣਾ। ਨੰਬਰ 2 ਗੱਲ, ਜੇ ਬਹੁਤ ਜ਼ਿਆਦਾ ਪ੍ਰੋਬਲਮ ਹੈ ਤਾਂ ਆਓ, ਜੇ ਛੋਟੀ ਮੋਟੀ ਮੁਸ਼ਕਲ ਹੈ ਉਹਨੂੰ ਆਪਣੇ ਪਿੰਡ, ਸ਼ਹਿਰ, ਮੁਹੱਲਾ ਕਲੀਨਿਕ ਵਿੱਚ ਠੀਕ ਕਰਵਾ ਲਓ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਪੈਂਦਾ ਹੈ। ਟੈਸਟਾਂ ਦਾ ਨੰਬਰ, MRI, CT scan, ultrasound 2-2 ਮਹੀਨੇ ਨੰਬਰ ਨਹੀਂ ਆਉਂਦਾ। ਪਰ ਜੇ ਤੁਸੀਂ ਟੈਸਟ ਬਾਹਰੋਂ ਕਰਾ ਲੈਂਦੇ ਹੋ ਤਾਂ ਇੱਥੇ ਇਲਾਜ ਬਹੁਤ ਸਸਤਾ ਹੈ ਔਰ ਇਲਾਜ ਬਹੁਤ ਵਧੀਆ ਹੈ। ਔਰ ਅੱਜ ਦਾ ਸ਼ੁਕਰ ਕਰੋ, ਉੱਥੇ ਗੁਰੂ ਕਾ ਲੰਗਰ ਚੱਲਦਾ ਰਹਿੰਦਾ ਹੈ ਤੇ ਉਹ ਥੋੜਾ ਜਿਹਾ ਮਰੀਜ਼ਾਂ ਨੂੰ ਤੇ ਉਹਨਾਂ ਦੇ ਨਾਲ ਆਉਣ ਵਾਲਿਆਂ ਨੂੰ ਸੌਖਾ ਹੋ ਜਾਂਦਾ ਹੈ, ਨਹੀਂ ਤਾਂ ਰਸ਼ ਬਹੁਤ ਜ਼ਿਆਦਾ ਪੈਂਦਾ, ਨੰਬਰ ਛੇਤੀ ਇਲਾਜ ਵਾਸਤੇ ਨਹੀਂ ਆਉਂਦਾ। ਜੇ ਕੋਈ ਵੱਡੀ ਪਰੇਸ਼ਾਨੀ ਹੈ ਤਾਂ ਜ਼ਰੂਰ ਜੀ ਸਦਕੇ ਆਓ, ਇੱਥੇ ਇਲਾਜ ਦਾ ਫਾਇਦਾ ਲਓ, ਪਰ ਛੋਟੀ ਮੋਟੀ ਮੁਸ਼ਕਲ ਕਰਕੇ ਸਿਰਫ 10 ਰੁਪਏ ਦੀ ਪਰਚੀ ਦੇ ਚੱਕਰ ਵਿੱਚ ਇੱਥੇ ਨਾ ਆਓ, ਆਪਣੇ ਨੇੜੇ ਤੇੜੇ ਕਿਤੇ ਵੀ ਇਲਾਜ ਕਰਾ ਲਓ।